ਮੇਰਾ ਨਾਮ ਜਿਰਜੇਸ਼ ਕੁਮਾਰ son of ਨੌਕਦਾਸ ਵਾਸੀ ਕੋਟ ਮੀਆਂ ਸਾਹਿਬ ਸਾਡਾ ਸਰ ਇੱਕ ਜ਼ਮੀਨੀ ਬਾਤ ਚੱਲ ਰਿਹਾ 2020 ਦਾ ਸਰ ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਇਹਨਾਂ ਨੇ ਸਰ ਬਾਹਰੋਂ ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ ਜਿਹਦੇ ਵਿੱਚ ਸਾਡੇ ਘਰ ਦਾ ਪਣ ਤੋੜ ਕੀਤੀ ਆ ਨੁਕਸਾਨ ਕਾਫੀ ਕੀਤਾ ਇਹਨਾਂ ਨੇ ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਾਰੇ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ ਜਿਹਦੇ ਵਿੱਚ ਸਾਾਨੂੰ ਸੱਟਾਂ ਵੀ ਲੱਗੀਆਂ ਵਾ ਸਾਡੇ ਮੈਂ ਤੇ ਮੇਰੇ ਚਾਚਾ ਜੀ ਅਸੀਂ ਦੋਵੇਂ ਜਣੇ ਸਰ ਐਡਮਿਟ ਰਏ ਹਾਂ ਦੋ ਦਿਨ ਹਸਪੀਟਲ ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀ ਆ ਜਿਹੜੇ ਅ ਉਹਨਾਂ ਨੇ ਸਰ ਪੁਲਿਸ ਨੂੰ ਵੀ ਸਾਰਾ ਜਦੋਂ ਮੌਕੇ ਤੇ ਆਈਏ ਸਾਨੂੰ ਵੀ ਮੰਗਾ ਰਿਆ ਵੱਖਰਾ ਸਨ ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਾਰਾ ਨੁਸ਼ਾਤਿਆਂ ਦੇ ਮੋਟਰਸਾਈਕਲ ਭੈਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡ ਓਵਰ ਕਰਕੇ ਅਸੀਂ ਉਹਨਾਂ ਨੂੰ ਫਰਾ ਕੇ ਮੁੜ ਕੇ ਸਾਰ ਅਸੀਂ ਐਡਮਿਟ ਮੋਟਰਸਾਈਕਲ ਸਾਲ 15 ਸੀ 15 ਮੋਟਰਸਾਈਕਲ ਸਾਲ ਜਿਹੜੇ ਅਸੀਂ ਹੈਂਡ ਓਵਰ ਖੁਦ ਕੀਤੇ ਸਰ ਪੁਲਿਸ ਨੂੰ ਕਿਉਂਕਿ ਜਦੋਂ ਸਾਰ ਇਹਨਾਂ ਨੇ ਸਾਡੇ ਬਾਹਰ ਹਮਲਾ ਕੀਤਾ ਸਰ ਉਦੋਂ ਸਾਰ ਅਗਰ ਸਰ ਪੁਲਿਸ ਟਾਈਮ ਸਿਰ ਨਾ ਆਂਦੀ ਤੇ ਸਾਡਾ ਸਾਰ ਬਚਾਣ ਹੀ ਹੋਣਾ ਸਾਨੂੰ ਲਈ ਬਹੁਤ ਬਹੁਤ ਧੰਨਵਾਦ ਸਾਰੇ ਬਸ ਸਰ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ ਇਹ ਕਿਹਨੇ ਸੰਗਦਾ ਤੁਹਾਡਾ ਇਹਨਾਂ ਨੇ ਸਾਡੇ ਪਹਿਲਾਂ ਸੀਸੀਟੀਵੀ ਕੈਮਰੇ ਭੰਨੇ ਆ ਜੇ ਉਹਦੇ ਬਾਅਦ ਸਾਰ ਸਾਡੇ ਘਰ ਦੇ ਸ਼ੀਸ਼ੇ ਦਰਵਾਜੇ ਵਾਰੀਆਂ ਸਭ ਕੁਝ ਸਰ ਭੰਨੇ ਰੋੜੇ ਮਾਰ ਕੇ ਸਰ ਜਿੰਨਾ ਨੁਕਸਾਨ ਉਹਨਾਂ ਕੋਲ ਹੋਇਆ ਉਹਨਾਂ ਸਭ ਪੂਰਾ ਕੀਤਾ ਸਾਡਾ ਸਾਡੇ ਸੱਟਾਂ ਚ ਕਾਫੀ ਲੱਗੀਆਂ ਪਰ ਸਾਡੇ ਦੋਵਾਂ ਜੀ ਨਾਲੋਂ ਜ਼ਿਆਦਾ ਲੱਗੀਆਂ ਸਰ ਮੇਰੇ ਤੇ ਮੇਰੇ ਚਾਚਾ ਜੀ ਹਾਂ ਤੁਸੀਂ ਕੀ ਕਹਿੰਦੇ ਹੋ ਮਨ ਉਸਾਰੀ ਸਰਕਾਰ ਦੇ ਇਹ ਚਾਹ ਚਾਹਦੇ ਆ ਵੀ ਸਾਰਾ ਹੱਲੇ ਵੀ ਸਾਨੂੰ ਪਤਾ ਲੱਗਾ ਸਰ ਧਮਕੀਆਂ ਦੇ ਰਿਹਾ ਹੱਲੇ ਵੀ ਜਾਨ ਦੇ ਖਤਰਾ ਸਰ ਸਾਨੂੰ ਹਜੇ ਵੀ ਹਜੇ ਵੀ ਖਤਰਾ ਅਸੀਂ ਸਰ ਕਹਿੰਨੇ ਸਰ ਸਰ ਜਿਹੜਾ ਇਹ ਮੁਖਵਿੰਦਰ ਸਿੰਘ ਹੈ ਇਹਦਾ ਸਰ ਗੈਂਗਸਟਰਾਂ ਨਾਲ ਵੀ ਕਾਫੀ ਲਿੰਕ ਹੈ ਥੋੜੇ ਦਿਨ ਪਹਿਲਾਂ ਇਹਨਸਰਾ ਡੱਕ ਕੈਮਰਾ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਆਪਣੇ ਕੈਮਰੇ ਨੂੰ ਅੰਦਰ ਵਾਰ ਕਰੋ ਕਿਉਂਕਿ ਸਾਡੇ ਬੰਦੇ ਬਾਹਰੋਂ ਆਉਂਦੇ ਆ ਪਰ ਜਦ ਤਰਹੀ ਫਿਰ ਵੀ ਅਸੀਂ ਦਾ ਕੰਪਲੀਟ ਵੀ ਕੀਤੀ ਉਹਦੋਂ ਵੀ ਕਾਫੀ ਜਨੇ ਸਾਰੇ ਆ ਡੱਕ ਘਰ ਆਏ ਕਿਉਂਕਿ ਅਸੀਂ ਸਾਰੇ ਘਰ ਕੋਈ ਨਹੀਂ ਸੀ ਲੇਡੀਜ਼ ਘਰ ਸੀ ਉਦੋਂ ਵੀ ਸਾਰੇ ਇਹਨਾਂ ਨੇ ਆ ਕੇ ਆ ਕੰਮ ਕੀਤਾ ਸਾਰ ਉਹਦੇ ਬਾਅਦ ਸਾਰ ਲਾਸਟ ਇਹਨਾਂ ਨੇ ਆ ਕੰਮ ਕਰਤਾ ਜਿਹੜਾ ਘਰੇ ਆ ਕੇ ਸਾਡਾ ਨੁਕਸਾਨ ਸਾਰੇ ਤੇ ਸਾਰੇ ਕਿ ਪਰਚਾ ਚੱਲ ਰਿਹਾ ਵਾ ਤੇ ਉਹ ਵੀ ਸਾਰਾ ਉਹਦਾ ਜਮਾਨਤਾਚਾਰ ਵੀ ਕੈਨਸਲ ਹੋਈ ਦੀਆਂ ਉਹਦੇ ਚ ਪਰ ਉਹ ਝਾਲੇ ਵੀ ਕੋਈ ਕੀ ਕਹਿੰਦੇ ਕਿਹੜੀ ਤਰ੍ਹਾਂ ਲੱਗੇ ਅਸੀਂ ਸਰ ਕਹਿੰਨੇ ਵੀ ਜਿਹੜਾ ਸਰ ਸਾਡੇ ਘਰ ਨੂੰ ਨੁਕਸਾਨ ਕੀਤਾ ਇੱਕ ਸਰ 352 ਲੱਗੇ ਸਰ ਇਹਨਾਂ ਤੇ ਦੂਜਾ ਸਰ ਜੋ ਹੋਰ ਜੜੀ ਬਣਦੀ ਸਾਡੇ ਜਿਹੜਾ ਜੋ ਨੁਕਸਾਨ ਕੀਤਾ ਜੋ ਵੀ ਕੀਤਾ ਜੋ ਕਾਨੂੰਨੀ ਕਾਰਵਾਈ ਬਣਦੀ ਸਰ ਸਰਕਾਰ ਨੂੰ ਮੰਗੇ ਹੋਈ ਆ ਤੇ ਸਾਡਾ ਇਨਸਾਫ ਹੋਇਆ ਜਾ ਸਾਨੂੰ ਸਰ ਮੇਰਾ ਨਾਮ ਰਮਿਤ ਆਇਆ ਤੇ ਸਾਡੇ ਘਰ ਤੇ ਵਿਖੋ ਪਹਿਲਾਂ ਵੀ ਸਾਡੇ ਵੀ ਮਤਲਬ ਪੀ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ ਹੈ ਤੇ ਹੁਣ ਇਹਨਾਂ ਨੇ ਪਿੰਡ ਮਤਲਬ ਇਹ ਸਾਹਮਣੇਕਾਰ ਵਾਲਿਆਂ ਨੇ ਵੀ ਬੰਦੇ ਪੁਆਏ ਨੇ ਗੈਂਗਸਟਰ ਜਿਹੜੇ ਬੰਦੇ ਸੀ ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਇਹ ਬੰਦੇ ਆਉਂਦੇ ਨੇ ਆਪਣਾ ਕੈਮਰਾ ਪਰੇ ਕਰ ਲਓ ਜਾਂ ਲਵਾ ਲਓ ਹਾਂ ਸਾਨੂੰ ਕੋਸ਼ਿਸ਼ ਵੀ ਕਰੋ ਉਹ ਵੀ ਸਾਡੀ ਕੋਈ ਵੀਡੀਓ ਪਈਆਂ ਨੇ ਹਾਂ ਤੇ ਇਹਨਾਂ ਨੇ ਫਿਰ 2-4 ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ ਸਾਡੇ ਘਰ ਵੀ ਤਨ ਪਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੇ ਵੀ ਸੱਟਾਂ ਲਾਈਆਂ ਨੇ ਤੇ ਹੁਣ ਸਾਨੂੰ ਬਸ ਇਹੀ ਸਾਡੇ ਅੱਗੇ ਦਰਖਾਸਤ ਹੈ ਕਿ ਇਹਦੇ ਉੱਤੇ ਜੋ ਵੀ ਕਾਰਵਾਈ ਬਣਦੀ ਹੈ ਨਾ ਸਖਤ ਤੋਂ ਸਖਤ ਕਾਰਵਾਈ ਬਣੇ ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਧਾਰ ਖਤਰਾ ਹੈਗਾ ਆ ਉਹ ਵੀ ਸਮੈਗ ਵੀ ਵੇਚ ਦਿਆ ਸਾਰਾ ਕੁਝ ਵੀ ਵੇਦ ਦੇ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੀ ਆਇਆ ਸਾਡੇ ਘਰ ਚ ਕੋਈ ਨਹੀਂ ਆਇਆ ਫਿਰ ਕਿਦਾਂ ਗਏ ਘਰੋਂ ਭਜਿਆ ਪੁਲਸ ਆਈ ਸੀ ਜੇ ਪੁਲਸ ਵਾਲੇ ਨਾ ਆਂਦੇ ਤੇ ਫਿਰ ਕੋਵਾ ਭਾਏ ਸਾਡਾ ਜਿਆਦਾ ਸਾਨੂੰ ਭਾਏ ਮਾਰ ਮਾਰਕੁੱਟ ਜਾਂਦੇ ਜਾਂ ਮਾਰ ਹੀ ਜਾਂਦੇ ਭਾਏ ਇੱਕ ਜਣੇ ਨੂੰ ਮੋਰਸਾ ਕਾ ਸਾਰੇ ਆਪਣੇ ਛੱਡ ਗਏ ਹੀ ਤੇ ਫਿਰ ਪੁਲਿਸ ਵਾਲਿਆਂ ਨੇ ਬਰਾਮਦ ਕੀਤੇ ਰੈਲੀ ਚ ਪਾ ਕੇ ਫਿਰ ਥਾਣੇ ਛੱਡ ਕੇ ਆਏ ਆਂ ਅਸੀਂ ਮੇਰਾ ਨਾਮ ਜੋਤੀ ਆ ਮੈਂ ਪਿੰਡ ਕੋਟਨਿਆ ਸਾਹਿਬ ਦੀ ਰਹਿਣ ਵਾਲੀ ਆ ਸਾਡੇ ਘਰ ਇਹਨਾਂ ਨੇ ਅਣਪਛਾਤੇ ਬੰਦੇ ਪੁਆਏ ਨੇ ਸਾਡੇ ਸਾਹਮਣੇ ਘਰ ਰਹਿੰਦੇ ਨੇ ਅਣਪਛਾਤੇ ਬੰਦੇ ਆਏ ਨੇ ਸਾਡੇ ਘਰ ਬਹੁਤ ਜ਼ਿਆਦਾ ਇਟ ਰੋੜਾ ਬਹੁਤ ਚੱਲਿਆ ਹੈ ਸ਼ੀਸ਼ੇ ਵਗੈਰਾ ਸਭ ਤੋੜਤੇ ਸਾਡੇ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਨੂੰ ਜਾਨ ਮਾਨ ਦਾ ਖਤਰਾ ਹੈ ਅਈ ਉਹਨਾਂ ਨੂੰ ਉਦੋਂ ਦਾ ਸਕੂਲ ਤੱਕ ਨਹੀਂ ਭੇਜਿਆ ਕਿਉਂਕਿ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਇਹਨਾਂ ਨੇ ਬੱਚੇ ਸਾਡੇ ਫੜ ਲੈਣੇ ਆ ਜਾਂ ਕੁਝ ਵੀ ਕਰ ਲੈਣਾ ਅਸੀਂ ਇਸ ਕਰ ਤੇ ਸਾਨੂੰ ਇਹੀ ਸਾਡੀ ਅਪੀਲ ਹੈ ਕਿ ਸਾਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ ਕੋਈ ਮੈਂਬਰ ਸਰਪੰਚ ਨਹੀਂ ਆਇਆ ਕੋਈ ਸਾਡੇ ਘਰ ਨਹੀਂ ਆਇਆ ਸਿਰਫ ਉਹ ਦਿਨ ਜਿੱਦਾਂ ਪੁਲਿਸ ਆਈ ਹੈ ਉਹਨਾਂ ਨੇ ਸਾਡੇ ਆਣ ਕੇ ਸਾਡੀ ਹੈਲਪ ਕੀਤੀ ਹੈ ਤੇ ਫੇਰੇ ਉਹ ਭੱਜੇ ਆ ਉਹ ਭੱਜ ਗਏ ਆਪਣੇ ਮੋਟਰਸਾਈਕਲ ਵਗੈਰਾ ਸਭ ਕੁਝ ਇੱਥੇ ਛੱਡ ਗਏ ਨੇ ਤੇ ਫੇਰ ਅਸੀਂ ਸਾਰਿਆਂ ਨੇ ਉਹਨਾਂ ਦੇ ਮੋਟਰਸਾਈਕਲ ਲਦਾਏ ਉੱਪਰ ਟਰਾਲੀ 'ਚ ਲਾਦਾ ਕੇ ਤੇ ਪੁਲਿਸ ਥਾਣੇ ਛੱਡ ਕੇ ਆਏ ਆ ਪਰ ਪੁਲਿਸ ਨੇ ਉਸ ਦਿਨ ਦੀ ਕੋਈ ਕਾਰਵਾਈ ਤਨੀ ਬੱਚੋ ਕੀਤੀ ਬਾਅਦ ਵਿੱਚ ਕੋਈ ਨਹੀਂ ਆਇਆ ਸਾਡੇ ਕੋਲ ਹੁਣ ਖਤਰੇ 'ਚ ਰਹਿ ਰਹੇ ਹਾਂ ਹਾਂਜੀ ਹੁਣ ਵੀ ਡਰ 'ਚ ਰਹੇ ਹਾਂ ਅਸੀਂ ਸਾਰੀ ਰਾਤ ਸਾਰੀ ਰਾਤ ਇਹੀ ਹੁੰਦਾ ਕਿ ਕੋਈ ਨਾ ਕੋਈ ਆ ਕੇ ਸਾਡੇ ਘਰ ਹਮਲਾ ਨਾ ਕਰਦੇ ਕਿੰਨੇ ਬੰਦੇ ਆਏ 50 60 ਬੰਦੇ ਆਏ ਸੀ ਇਤੋਂ ਵੀ ਵਾਧੇ ਹੋਣਗੇ ਘਟ ਨਹੀਂ ਹੋਣਗੇ ਹੁਣ ਕੀ ਮੰਗ ਕਰਦੇ ਆ ਸਰਕਾਰ ਤੋਂ ਮੰਗ ਇਹੀ ਕਰਦੇ ਆ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਵੀ ਫੜਿਆ ਜਾਵੇ ਜੇ ਭੱਜੇ ਦੇ ਨੇ ਆਪਣੇ ਘਰੋਂ ਭੱਜ ਕੇ ਗਏ ਦੇ ਨੇ ਇਹਨਾਂ ਦੇ ਘਰ ਕੋਈ ਨਹੀਂ ਹੁਣ ਹੈਗਾ ਤੇ ਪਰ ਸਾਨੂੰ ਡਰ ਹਜੇ ਵੀ ਬਹੁਤ ਜ਼ਿਆਦਾ ਇਹਨਾਂ ਤੋਂ ਧਮਕੀਆਂ ਹਜੇ ਵੀ ਦੇ ਰਹੇ ਨੇ ਫੋਨ 3425 ਸਮਾਂ ਗਰੀਬ 9 ਵਜੇ ਸਾਣਾ ਕਲਾਂ ਨੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਜਿਸ ਦੇ ਸਬੰਧ ਵਿੱਚ ਚੌਕੀ ਇੰਚਾਰਜ ਵੱਲੋਂ ਮੋਕੇ ਤੇ ਜਾ ਕੇ ਮਰਾਜ਼ਾ ਕੀਤਾ ਗਿਆ ਤੇ ਵਿਕਟਮ ਰਜੇਸ਼ ਕੁਮਾਰ ਦੇ ਬਿਆਨਾਂ ਤੇ ਐਫਆਰ ਨੰਬਰ 46 ਅੰਡਰ ਸੈਕਸ਼ਨ 115 ਸਬਸੈਕਸ਼ਨ 2 1324 ਸਬਸੈਕਸ਼ਨ 4 355 ਸਬਸੈਕਸ਼ਨ 3 191 ਸਬਸੈਕਸ਼ਨ 2 190 ਪੀਐਨਆ ਤੇ ਤਹਿਤ ਰਜਿਸਟਰ ਕੀਤਾ ਗਿਆ ਤਾਂ ਅੱਗੇ ਦੀ ਤਰਤੀ ਜਾਰੀ ਹੈ